ਬਾਬਾ ਦੀਪ ਸਿੰਘ ਦਾ ਜਨਮ 1682 ਨੂੰ ਪਿੰਡ ਪਉ ਵਿਖੇ ਉਦੋਂ ਜ਼ਿਲ੍ਹਾ ਅੰਮ੍ਰਿਤਸਰ ਨਹੀਂ ਸੀ ਬਣਿਆ ਉਦੋਂ ਜ਼ਿਲ੍ਹਾ ਲਾਹੌਰ ਸੀ ਕੋਈ ਐਹੋ ਜਿਹਾ ਪਿੰਡ ਨਹੀਂ ਹੋਣਾ ਜਿਨ੍ਹਾਂ ਸਿੱਖੀ ਵਿੱਚ ਵੱਤੋਂ ਵੱਧ ਹਿੱਸਾ ਨਾ ਪਾਇਆ ਹੋਵੇ ਪਰ ਜਿਨ੍ਹਾਂ ਲਗਾਓ ਗੁਰੂ ਨਾਨਕ ਦੇਵ ਸਿੱਖਾਂ ਦੇ ਨਾਲ ਔਰ ਗੁਰੂ ਗੋਬਿੰਦ ਸਿੰਘ ਦੇ ਪੰਥ ਦੇ ਨਾਲ ਬਾਬਾ ਦੀਪ ਸਿੰਘ ਦਾ ਹੈ ਨਾ ਵਾਹ ਵਾਹ ਸ਼ਾਇਦ ਹੋਰ ਬੰਦਿਆਂ ਦਾ ਬਹੁਤ ਘੱਟ ਹੋਵੇ ਆਓ ਬਾਬਾ ਦੀਪ ਸਿੰਘ ਜੀ ਦਾ ਪਿਤਾ ਦਾ ਨਾਮ ਭਗਤਾ ਸਿੰਘ ਅਮਰ ਸੱਖੇ ਭਗਤ ਸਿੰਘ ਜੀ ਬਣੇ। ਉਹਨਾਂ ਦੀ ਮਾਤਾ ਦਾ ਨਾਮ ਮਾਤਾ ਜਿਉਣੀ ਸੀ। ਮਾਤਾ ਪਿਤਾ ਉਮਰ ਸੀਧਾ ਹੁੰਦੇ ਜਾ ਰਹੇ ਸ਼ਾਇਦ ਘਰ ਵਿੱਚ ਔਲਾਦ ਨਾ ਹੋਵੇ। ਆਂਦੇ ਕਿਸੇ ਮਹਾਂਪੁਰਸ਼ ਦੇ ਕੋਲੋਂ ਅਰਦਾਸ ਕਰਾਈ। ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ। ਉਹਦਾ ਨਾਮ ਉਹਨਾਂ ਦੀਪਾ ਰੱਖਿਆ। ਦੀਪਾ ਅਰਥ ਦੀਪ ਤੋਂ ਬਣਦਾ ਰੋਸ਼ਨੀ ਦਾ ਪ੍ਰਤੀਕ। ਜਦੋਂ ਤੁਸੀਂ ਬਾਬਾ ਦੀਪ ਸਿੰਘ ਦਾ ਇਤਿਹਾਸ ਪੜੋਗੇ ਨਾ ਸੁਣੋਗੇ ਤੁਹਾਨੂੰ ਨਾਲ-ਨਾਲ ਇਹ ਵੀ ਚਿਤ ਆਏਗਾ। ਪੀ ਤੁਹਾਨੂੰ ਜਿਨ੍ਹਾਂ ਬਾਬਾ ਦੀਪ ਸਿੰਘ ਦਾ ਪ੍ਰਸੰਗ ਪਹਿਲਾਂ ਸੁਣਾਇਆ ਹੋਵੇਗਾ ਨਾ ਉਹ ਸ਼ਹੀਦੀ ਦੀ ਗੱਲ ਕਰਕੇ ਬਸ ਕਰ ਜਾਂਦੇ ਆ ਪਰ ਜਿਹੜਾ ਉਹਨਾਂ ਦਾ ਮੁੱਢਲਾ ਜੀਵਨ ਸੀ ਉਹ ਕਿੰਨਾ ਮਹਾਨ ਸੀ ਉਹਦੀ ਜਾਣਕਾਰੀ ਵੀ ਲੈਣੀ ਅਤੀ ਜ਼ਰੂਰੀ ਹੈ ਬਾਬਾ ਦੀਪ ਸਿੰਘ ਦਾ ਜਨਮ ਇੱਕ ਬੜੇ ਗਰੀਬ ਪਰਿਵਾਰ ਵਿੱਚ ਹੋਇਆ ਸ਼ਾਇਦ ਪਰਮੇਸ਼ਰ ਨੇ ਇਸ ਗੱਲ ਦਾ ਵੀ ਮਾਣ ਤੋੜਿਆ ਕਿ ਜਿਹੜੇ ਵੱਡੇ ਵੱਡੇ ਲੋਕ ਜਿਆਂ ਦੇ ਸਾਡੇ ਕੋ ਧੰਨਾ ਹੁੰਦਾ ਸਾਡੇ ਬੱਚੇ ਇਸ ਤਰ੍ਹਾਂ ਨਹੀਂ ਸੀ ਉੱਤਰ ਸਕਦੇ ਜੇ ਅਸੀਂ ਮਿਹਨਤ ਨਾ ਕਰਦੇ ਤੇ ਕੁਝ ਨਹੀਂ ਸੀ ਬਣ ਸਕਦੇ ਸਿੱਖੋ ਜਿਹੜਾ ਵੀ ਜੀਵ ਜਗਤ ਵਿੱਚ ਜਨਮ ਲੈ ਕੇ ਆਉਂਦਾ ਹਨ ਉਹ ਆਪਣੀ ਕਰਮਗਤੀ ਨਾਲ ਲੈ ਕੇ ਆਉਂਦਾ ਆਹੋ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਿਆ ਵੀ ਇਹਨੇ ਵੱਡਿਆ ਹੋ ਕੇ ਕੀ ਬਣਨਾ ਸਰ ਮਾਤਾ ਜਿਉਣੀ ਜੀ ਨੇ ਸਿੱਖੀ ਦੀ ਗੁਣਤੀ ਆਪਣੇ ਬੇਡੇ ਦੀਪ ਸਿੰਘ ਨੂੰ ਦਿੱਤੀ ਵੱਡਾ ਹੁੰਦਾ ਗਿਆ ਜਦੋਂ 17 ਕਰਿਆਂ ਦਾ ਹੋਇਆ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਇਆ ਕਲਗੀਧਰ ਪਾਤਸ਼ਾਹ ਮਹਾਰਾਜੀ ਨੇ ਹੋਲੇ ਮੱਲੇ ਦੇ ਸਦਕਾ ਕੱਟ ਹੱਲੇ ਸੰਗਤਾਂ ਨੂੰ ਅਨੰਦਪੁਰ ਸਾਹਿਬ ਲਾਇਆ ਵਾਹਿਗੁਰੂ ਸੰਗਤਾਂ ਹਮ ਹਮਾ ਕੇ ਸ੍ਰੀ ਅਨੰਦਪੁਰ ਸਾਹਿਬ ਸਾਹਿਬੰਦ ਦੇ ਦਰਸ਼ਨਾਂ ਨੂੰ ਜਾ ਰਹੀਆਂ ਮੈਂ ਇੱਥੇ ਦੋ ਭਚੰਗੀਆਂ ਦੀ ਗੱਲ ਕਰਨ ਲੱਗਾ ਇੱਕ ਤੇ ਪਉ ਵਿੰਡ ਦੇ ਰਹਿਣ ਵਾਲਾ ਸੀ ਜਿਹਦਾ ਨਾਂ ਸੀ ਦੀਪਾ ਤੇ ਦੂਜਾ ਚੀਚੇ ਦੇ ਰਹਿਣ ਵਾਲਾ ਸੀ ਜਿਹਦਾ ਨਾਂ ਸੀ ਨੁੱਧਾ ਇਹ ਸੰਗਤ ਨਾਲ ਰਲ ਕੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਚਲੇ ਗਏ ਮਹਾਰਾਜ ਸੱਚੇ ਪਾਤਸ਼ਾਹ ਨੇ ਐਲਾਨ ਕੀਤਾ ਕਿ ਜਿਨਨੇ ਖੰਡੇ ਬਾਟੇ ਦਾ ਅਮਰ ਸਖਣਾ ਲਾਈਕ ਉਹ ਤਿਆਰੀ ਕਰ ਲੋ ਅਸੀਂ ਅਮਰ ਸੰਚਾਰ ਵਿੱਚ ਸਿਰੇ ਆਪ ਲੱਗਾਂਗੇ ਵਾਹਿਗੁਰੂ ਇਹਨਾਂ ਦੋਵਾਂ ਪਚੰਗੀਆਂ ਨੇ ਗੁਰੂ ਕਲਗੀਧਰ ਪਾਤਸ਼ਾਹ ਮਾਰੇ ਦੇ ਹਸਤ ਕਮਲਾਂ ਤੋਂ ਅਮਰ ਛਕਿਆ ਸੀ ਨੋਦੇ ਦਾ ਨਾਂ ਸਤਗੁਰਾਂ ਨੇ ਨੋਹ ਸਿੰਘ ਰੱਖ ਦਿੱਤਾ ਦੀਪੇ ਦਾ ਨਾਂ ਸਤਗੁਰਾਂ ਨੇ ਦੀਪ ਸਿੰਘ ਰੱਖ ਦਿੱਤਾ ਇੱਕ ਦਿਨ ਸੰਤਾਂ ਨੇ ਆਖਿਆ ਮਹਾਰਾਜ ਸਾਨੂੰ ਕਈ ਦਿਨ ਆਇਆਂ ਨੂੰ ਹੋ ਗਿਆ ਤੇ ਜੇ ਤੁਹਾਡਾ ਹੁਕਮ ਹੋਵੇ ਤੇ ਇੱਕ ਨਾ ਘਰ ਫੇਰਾ ਮਹਾਰਾਜ ਜੇ ਫੇਰਾ ਕੇ ਸੇਵਾ ਕਰ ਜਾਂਗੇ ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਜਾ ਸਕਦੇ ਜੇ ਸਾਨੂੰ ਕੋਈ ਇਤਰਾਜ਼ ਨਹੀਂ। ਛੁੱਟੀਆਂ ਲੈਣ ਵਾਲਿਆਂ ਦਾ ਦਿਨ ਆ ਗਿਆ। ਉਹ ਲੈਣ ਉਹ ਸਦਰ ਵੀ ਸਾਹਮਣੇ ਆ ਗਈ ਜਿੱਥੇ ਬਾਬਾ ਦੀਪ ਸਿੰਘ ਜੀ ਖਲੋਤੇ ਸੀ। ਵਾਹਿਗੁਰੂ। ਜਦੋਂ ਚੱਲਦੇ ਆ ਚੱਲਦੇ ਆ ਸਾਹਿਬ ਦੇ ਲਾਗੇ ਆਏ ਮਹਾਰਾਜ ਕਹਿਣ ਲੱਗੇ ਓ ਦੀਪ ਸਿੰਘਾ ਓ ਤੇਰੇ ਮਾਪਿਆਂ ਤੇ ਛੁੱਟੀ ਲੈ ਲਈ ਆ। ਤੇ ਤੂੰ ਬੋਲਦਾ ਕਿ ਉਹਨੂੰ ਤੇ ਨਵੀਂ ਪਾ ਕੇ ਖਲੋਤਾ। ਆਂਦਾ ਮਹਾਰਾਜ ਮੇਰੇ ਨਾਲ ਮਜ਼ਾਕ ਨਹੀਂ ਕਰ ਰਹੇ। ਸਤਿਗੁਰੂ ਕਹਿਣ ਲੱਗੇ ਓ ਤੇਰਾ ਮੇਰਾ ਤੇ ਮਜ਼ਾਕ ਬਣਦਾ ਹੀ ਨਹੀਂ ਮੈਂ ਤੈਨੂੰ ਮਜ਼ਾਕ ਕਿਉਂ ਕਰਨਾ। ਆੰਦਾ ਫਿਰ ਪੁੱਛਦੇ ਕਿਉਂ ਨੇ ਸਤਿਗੁਰੂ ਕਹਿਣ ਲੱਗੇ ਵੀ ਸਾਰਿਆਂ ਨੂੰ ਚ ਪੁੱਛਿਆ ਆਹਾਂ ਮਹਾਰਾਜ ਇਹਨਾਂ ਅਮਰ ਤੇ ਛਗ ਲਿਆ ਪਰ ਇਹਨਾਂ ਆਪਣੀ ਅਜੇ ਤੱਕ ਮਰਜੀ ਨਹੀਂ ਛੱਡੀ ਮਹਾਰਾਜ ਜਿਸ ਦਿਨ ਤੁਸੀਂ ਖੰਡੇ ਬਾਟੇ ਦਾ ਅਮਲ ਸ਼ਕਾਇਆ ਸੀ ਨਾ ਇੱਕ ਹਦਾਇਤ ਵਿੱਚ ਇਹ ਕੀਤੀ ਸੀ ਵੀ ਜਿਹੜਾ ਸੀਸ ਅੱਜ ਤੋਂ ਇਹ ਗੁਰੂ ਦਾ ਹੋ ਚੁੱਕਾ ਤੇ ਜਿਹੜੀ ਹੋਮੇ ਦੀ ਕਿਰਣਾ ਉਹ ਸਿਰ ਵਿੱਚੋਂ ਜਾਗਦੀ ਆ ਮਹਾਰਾਜ ਮੈਂ ਤੇ ਉਦੋਂ ਤੋਂ ਮਰ ਚੁੱਕਾ ਸਾਂ ਜਾਣਾ ਕਿ ਰਹਿਣਾ ਮੈਂ ਕੋਣੋ ਫੈਸਲਾ ਕਰਨ ਵਾਲਾ ਜੇ ਮਹਾਰਾਜ ਤੁਸੀਂ ਹੁਕਮ ਦਿਓ ਤੇ ਮੈਂ ਚਲਾ ਜਾਵਾਂਗਾ ਜੇ ਹੁਕਮ ਦਿਓ ਤੇ ਇੱਥੇ ਰਹਿ ਜਾਵਾਂਗਾ ਮਹਾਰਾਜ ਕਹਿਣ ਲੱਗੇ ਪੀ ਬਾਕੀ ਤੇ ਜਾ ਸਕਦੇ ਆ ਦੀਪ ਸਿੰਘ ਸਾਡੇ ਕੋਲ ਰਹੇਗਾ ਵਾਹ ਮਹਾਰਾਜ ਦੀ ਦੇਖ ਰੇਖੇ ਤਾਂ ਪੜ ਲੱਗਾ ਪੰਜਾਬੀ ਦੇਵਨਾਗਰੀ ਉਰਦੂ ਫਾਰਸੀ तमाम ਬੋਲੀਆਂ ਦਾ ਸਤਿਗੁਰ ਨੇ ਉਸਤਾਦ ਬਣਾ ਕੇ ਰੱਖ ਦਿੱਤਾ ਪਹਿਲਾਂ ਦੀਪਾ ਫਿਰ ਅਮਰ ਸ਼ਾਹ ਕੇ ਦੀਪ ਸਿੰਘ ਫਿਰ ਭਾਈ ਦੀਪ ਸਿੰਘ ਤੇ ਫਿਰ ਬਾਬਾ ਦੀਪ ਸਿੰਘ ਚੌਥੀ ਡਿਗਰੀ ਤੇ ਪਹੁੰਚ ਗਿਆ ਪੰਜਵਾਂ ਨਾਮ ਉਹਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਮਿਸਲਾਂ ਵਿੱਚ ਮੋਢੇ ਨਾਲ ਮੋਢਾ ਢਾ ਕੇ ਜੰਗ ਲੜਿਆ ਨਾ ਪੰਜਵਾਂ ਨਾਮ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜਿੰਦਾ ਸ਼ਹੀਦ ਆਖਿਆ ਇੰਨੀਆਂ ਡਿਗਰੀਆਂ ਹਾਸਲ ਕਰਕੇ ਵੀ ਉਹਨੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ ਵਾਹਿਗੁਰੂ ਇੱਕ ਦਿਨ ਬਾਬਾ ਦੀਪ ਸਿੰਘ ਜੀ ਲੰਗਰ ਦੇ ਵਿੱਚ ਝੂਠੇ ਭਾਂਡੇ ਮਾਂਜਰੇ ਸਨ ਤੇ ਇੱਕ ਸਰਮਲੋ ਦੇ ਬਾਟੇ ਨੂੰ ਵਾਰ-ਵਾਰ ਮਾਂਜੀ ਜਾ ਰਹੇ ਸਨ ਉਹ ਨੂੰ ਨਹੀਂ ਸੀ ਪਤਾ ਵੀ ਮੇਰੇ ਪਿੱਛੇ ਕਲਗੀਆਂ ਵਾਲੇ ਪਾਦਸ਼ਾਹ ਖਲੋਤੇ ਆਹੋ ਜਦੋਂ ਨੇ 5-7 ਵਾਰ ਬਾਟੇ ਨੂੰ ਮਾਂਜਿਆ ਨਾ ਤੇ ਮਹਾਰਾਜ ਕਹਿਣ ਲੱਗੇ ਉਹ ਦੀਪ ਸਿੰਘਾ ਬਾਟਾ ਮਾਂਜਦਾ ਬਾਟਾ ਆਂਦਾ ਨਹੀਂ ਜੀ ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ ਆਹੋ ਹੁਣ ਫਿਰ ਤੂੰ ਕੀ ਮਾਂਜਦਾ ਆਂਦਾ ਸਤਿਗੁਰੂ ਜੀ ਹੁਣ ਤੇ ਮੈਂ ਆਪਣਾ ਮਨ ਮਾਂਜਦਾ ਮਨ ਉਹ ਦੀਪ ਸਿੰਘਾ ਤੈਨੂੰ ਕਿਤਰਾ ਪਤਾ ਲੱਗੂ ਐ ਤੇਰਾ ਮਨ ਮਾਂਜਿਆ ਗਿਆ ਆਂਦਾ ਮਹਾਰਾਜ ਯਾਦ ਉਹ ਮੈਂਸ ਬਾਟੇ ਨੂੰ ਵਾਰ-ਵਾਰ ਲਿਸ਼ਕਾ ਕੇ ਵੇਹਣਾ ਨਾ ਤੇ ਇਹਦੇ ਵਿੱਚ ਤਸਵੀਰ ਮੈਨੂੰ ਆਪਣੀ ਨਜ਼ਰ ਆਉਂਦੀ ਆ ਤੇ ਮੈਂ ਨਾ ਤੇਰੇ ਅੰਦਰ ਜੇ ਹੋਮੇ ਹੈਗੀ ਆ ਮਹਾਰਾਜ ਜਿਤਨੇ ਇਸ ਬਾਟੇ ਵਿੱਚੋਂ ਤੁਹਾਡੀ ਤਸਵੀਰ ਨਜ਼ਰ ਆਊਗੀ ਮੈਂ ਸਮਝ ਲਊਂਗਾ ਮੇਰੀ ਸੇਵਾ ਮੁਕੰਮਲ ਹੋ ਗਈ ਆ ਸਤ ਕਰੋ ਨੇ ਚੁੱਕ ਕੇ ਛਾਤੀ ਨਾਲ ਲਾਇਆ ਆਖਿਆ ਧੰਨ ਸਿੱਖੀ ਵਾ ਵਾ ਮੰਗੋ ਪੁੱਤਰ ਦੀਪ ਸਿੰਘਾ ਜੋ ਤੂੰ ਮੰਗੇਗਾ ਮੈਂ ਤੈਨੂੰ ਉਹੋ ਕੋਈ ਦੇ ਦੇਣਾ ਸੱਚ ਹੈ ਸਿੰਘੋਂ ਮੰਗਣਾ ਵੀ ਸਾਰੇ ਨੂੰ ਨਹੀਂ ਜਿਉਂਦਾ ਆੰਦਾ ਮਹਾਰਾਜੇ ਤੁਠੇ ਜੇ ਤੇ ਵਚਨ ਦਿਓ ਤੇ ਵਰਦਾਨ ਦਿਓ ਕਿ ਮੇਰਾ ਅੰਤ ਸਮਾ ਧਰਮ ਯੁੱਧ ਵਿੱਚ ਹੋਵੇ ਇਹ ਵਰ ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ ਪਾਛਾ ਤੋਂ ਆ ਮੰਗ ਕੇ ਲਿਆ ਸੀ ਇਧਰ ਅਬਦਾਲੀ ਦੀਆਂ ਫੌਜਾਂ ਵੱਲੋਂ ਗੁਰੂ ਕੇ ਹਰਿਮੰਦਰ ਸਾਹਿਬ ਦਾ ਅਪਮਾਨ ਹੋਣ ਲੱਗਾ ਇਧਰ ਉਸ ਵੇਲੇ ਬਾਬਾ ਦੀਪ ਸਿੰਘ ਜੀ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਨੇ ਸਨ ਉਹ ਸਿੱਖ ਨੇ ਆ ਕੇ ਫਤਿਹ ਬੁਲਾਈ ਦੇ ਆਖਿਆ ਬਾਬਾ ਜੀ ਜਿਹੜੇ ਸਰੂਪ ਆਪ ਲਿਖੀ ਜਾ ਰਹੇ ਜੇ ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ ਜੇ ਉਹ ਹਰਮੰਦਰ ਸਾਹਿਬ ਨੂੰ ਤੇ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਆਹ ਬਾਬਾ ਜੀ ਨੇ ਉੱਥੇ ਕਲਮ ਰੱਖਤੀ ਉਹ ਕੀ ਕਹਿ ਰਿਹਾ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੱਚ ਹੈ ਬਾਬਾ ਜੀ ਜੇ ਚੰਦ ਦਿਨਾਂ ਵਿੱਚ ਉੱਥੇ ਖਾਲਸਾ ਨਾ ਪਹੁੰਚਾ ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ ਬਾਬਾ ਜੀ ਦੀਆਂ ਅੱਖਾਂ ਵਿੱਚ ਖੂਨ ਆ ਗਿਆ ਉਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਦਰ ਤੇ ਖਰੋ ਕੇ ਅਰਦਾਸ ਕੀਤੀ हे ਪੰਥ ਦੇ ਸਿਰਜਣਹਾਰ हे ਬਾਜਾ ਵਾਲੀ ਸੱਚੀ ਸਰਕਾਰ ਮਹਾਰਾਜ ਜਿੰਨਾ ਚਿਰ ਤੱਕ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਾ ਦਿੰਦਾ ਉਹਨਾਂ ਚਿਰ ਤੱਕ ਮੈਂ ਸ਼ਹਾਦਤ ਦੇ ਜਾਮ ਨਹੀਂ ਪੀਊਗਾ ਹੁਣੀ ਕੰਬੁੱਠੀ ਉਹਨਾਂ ਆਖਾ ਬਾਬਾ ਦੀਪ ਸਿੰਘਾ ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹ ਦੋਂਗੀ ਉਹਨੇ ਆਖਿਆ ਬਚਨ ਹੋਣੀਆਂ ਸਿੰਢ ਦੇ ਪੂਰੇ ਤੇ ਪੱਕੇ ਅਸੀਂ ਫਰਫਲ ਜਮਨਗਾ ਜੀ ਸੁਨਿਆ ਦੇ ਨੱਕੇ ਉਹ ਸਾਨੂੰ ਅੰਮ੍ਰਿਤਸਰ ਵੱਲ ਜਾਂਦੇ ਆਂ ਅੱਜ ਕਿਹੜਾ ਡੱਕੇ ਨਹੀਂ ਅਸੀਂ ਖੰਡੇ 18 ਸਿਰ ਦੇ ਐਵੇਂ ਨਹੀਂ ਝੁੱਕੇ ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਜੋਰੀਆਂ ਚੋਟਾਂ ਸੱਤ ਸਰੀਆ ਕਾਲ ਦੇ ਜਕਾਰੇ ਲਾ ਕੇ ਗਗਨ ਤਮਨਾ ਬਾਜਿਓ ਪਰੇ ਨਿਸ਼ਾਨੇ ਖਾਓ ਖੇ ਜੋ ਮਾਂਡੇ ਸੂਰਮਾ ਅਬ ਜੁਝਨ ਕੋ ਧਾਓ ਸੂਰਾ ਸੋ ਪਹਿਜਾਨੀਆਂ ਜੋੜਾ ਦੇ ਦੀਨ ਕੇ ਹੇਤਾ ਪੁਰਜਾ ਪੁਰਜਾ ਘਟ ਮਰੇ ਬਹੁ ਨੱਛਾ ਟੇਖੇ ਤੇ ਜਾਨ ਕਰਦੇ ਹੋਏ ਕਿਸ ਤਰ੍ਹਾਂ 5000 ਦਾ ਜਥਾ ਲੈ ਕੇ ਬਾਬਾ ਦੀਪ ਸਿੰਘ ਜੀ ਮਾਲਵੇ ਦੀ ਧਰਤੀ ਤੋਂ ਮਾਝੇ ਦੀ ਧਰਤੀ ਨੂੰ ਰਵਾਨਾ ਹੋ ਰਿਹਾ ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ ਲੜਨ ਤੁਰਿਆ ਛਾਪਾਂ ਮਾਰਿਆ ਜਿੰਨਾ ਦਰਬਾਰ ਉੱਤੇ ਓਏ ਬਾਬਾ ਬਾਬਾ ਉਹਨਾਂ ਦੀ ਸ਼ਾਦੀ ਤੇ ਚੜ੍ਹ ਤੁਰੀਆਂ ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ ਲਾਵਾ ਫਤਿਹ ਦੀ ਬੇਵੀ ਨਾਲ ਪੜਨ ਉਹ ਪੂਰਾ ਪੂਰਾ ਸੰਤ ਸਪਾਈ ਤੇ ਰਾਜ ਜੋਗੀ ਉਹ ਕਿਸਮਤ ਉਹ ਕਿਸਮਤ ਨਵੀਂ ਪੰਜਾਬ ਦੀ ਕੜਨ ਤੁਰਿਆ ਉਹ ਕੜਨ ਤੁਰਿਆ ਬਾਬਾ ਦੀਪ ਸਿੰਘ ਜੀ ਲੈ ਕੇ 5000 ਦਾ ਜਥਾ ਖੇਮ ਕਰਨ ਪਿੱਠੀ ਵੰਦ ਦੇ ਰਸਤੇ ਥਾਣੀ ਹੁੰਦਾ ਆਇਆ ਇਹ ਸ੍ਰੀ ਤਰਨਤਾਰਨ ਸਾਹਿਬ ਪਹੁੰਚਾ ਇੱਥੇ ਰਾਤ ਕੱਟੀ ਅਮਰਤ ਵੇਲਾ ਆਇਆ ਬਾਬਾ ਦੀਪ ਸਿੰਘ ਨੇ ਇੱਥੇ ਫਿਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਛ ਦੇ ਚਰਨਾ ਚਰਦਾਸ ਕੀਤੀ ਸਿੱਖੋ ਜਦੋਂ ਯਾਸੀ ਕਰੋ ਤੁਰਿਏ ਨਾ ਉਦੋਂ ਅਰਦਾਸ ਕਰਕੇ ਤੁਰਿਏ ਜਦੋਂ ਤੁਰਦੇ ਹੁੰਦੇ ਜੇ ਗੱਡੀ 'ਚ ਬੈਂਦੇ ਦੇ ਜੌਬ ਤੇ ਜਾਂਦੇ ਜੇ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜਰੂਰ ਕਰਿਆ ਕਰੋ ਜੇ ਨਹੀਂ ਤੇ ਫਿਰ ਚੌਪਈ ਸਾਹਿਬ ਦਾ ਪਾਠ ਪੁਰਿਆ ਕਰਿਆ ਕਰੋ ਜੇ ਵੀ ਤੁਹਾਨੂੰ ਨਹੀਂ ਆਉਂਦਾ ਤੇ ਇੱਕ ਸ਼ਬਦ ਸਾਰੇ ਵੀਰ ਭਰਾ ਪੜਨਾ ਗੰਠ ਕਰਨਾ ਦਸਮ ਪਾਤਸ਼ਾਹ ਦਾ ਇਹ ਪਾਵਨ ਸ਼ਬਦ ਹੈ ਰੋਗੰ ਤੇ ਅਰ ਸੋਗੰ ਤੇ ਜਦ ਜੋਗੰਤ ਤੇ ਬਹੁਤ ਪਾਤ ਬਚਾਵੇ 70 70 ਅਨੇਕ ਚਲਾਵਤ ਕਹਾਵਾ ਦੁਸ਼ਮਣ ਜਿੰਨੇ ਮਰਜੀ ਵਾਰ ਕਰ ਲੈ 70 ਅਨੇਕ ਚਲਾਵਤ ਕਹਾਵਾ ਤਉ ਤਨ ਏਕ ਨ ਲਗਨ ਪਾਵੇ ਰੱਖ ਤੇ ਰੱਖ ਤੇ ਆਪਣੋ ਕਰ ਦੇ ਕਿਰਪਾ ਬ ਸਮੂਹ ਨ ਭੇਟਨ ਪਾਵੇ ਔਰ ਕੀ ਬਾਤ ਔਰ ਕੀ ਬਾਤ ਕਹਾ ਕਹ ਤੋ ਸੋ ਸੋ ਪੇਟੀ ਕੇ ਪੱਟ ਵਿੱਚ ਬਚਾਵੇ ਵਿੱਚ ਬਚਾਵੇ ਇਹ ਸ਼ਬਦ ਜ਼ਰੂਰ ਪੜਿਆ ਕਰੋ ਵਾ ਵਾ ਗਲਗੀ ਧਰਪਾਚਾ ਮਹਾਰਾਜ ਜਦੋਂ ਵੀ ਜੰਗਾਂ ਜੁੱਧਾਂ ਨੂੰ ਚੜਿਆ ਕਰਦੇ ਸੀ ਨਾ ਅਰਦਾਸ ਕਰਕੇ ਚੜਿਆ ਕਰਦੇ ਸੀ ਤੇ ਜੇ ਉਹਨਾਂ ਕੋਲ ਸਮਾਂ ਥੋੜਾ ਹੋਣਾ ਅਰਦਾਸ ਕਿੰਨੀ ਕਰਨੀ ਉਦੋਂ ਤੇ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ ਤੇ ਉਦੋਂ ਰੱਖਣਾ ਵਿੱਚ ਚੜਦੇ ਵੀ ਲਾਜ ਰੱਖੀ ਲਾਜ ਰੱਖੀ ਫਿਰ ਉਹਨਾਂ ਨੂੰ ਮਰਦ ਕੋਈ ਦੁਨੀਆ ਵਿੱਚ ਹਰਾਉਣ ਵਾਲਾ ਪੈਦਾ ਨਾ ਹੋਇਆ ਸੱਚ ਹੈ ਉਹ ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਆ ਏ ਸ਼ੀਦਾਂ ਦੇ ਸਰਤਾਜ ਧਨ ਗੁਰੂ ਅਰਜਨ ਸਾਹਿਬ ਮਹਾਰਾਜ ਮੈਂ ਧਰਮ ਦੇ ਕਾਜ ਵਾਸਤੇ ਚੱਲਿਆ ਮਹਾਰਾਜ ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖੀ ਹੈ ਹੇ ਧੰਗੁਰੂ ਰਾਮਦਾਸ ਮਹਾਰਾਜ ਤੇਰੇ ਦਰ ਤੇ ਕੋਈ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ ਕੋਈ ਪਦਾਸਿਆਂ ਦਾ ਲੈ ਕੇ ਆਉਂਦਾ ਮੈਂ ਸਿਰ ਦਾ ਚੜਾਵਾ ਲੈ ਕੇ ਆ ਰਿਆਂ ਮਹਾਰਾਜ ਇਹਨੂੰ ਪ੍ਰਵਾਨ ਕਰ ਲਈ ਬਾਬਾ ਦੀਪ ਸਿੰਘ ਨੇ ਇੱਥੇ ਖੰਡੇ ਨਾਲ ਲੀ ਖਿਜੀਆ ਉਹ ਸੂਰਮਾ ਲੀਕ ਨੂੰ ਟੱਪਿਓ ਜਿਨਨੇ ਧਰਮ ਦੇ ਨਾਂ ਤੋਂ ਆਪਣੀ ਜਾਨ ਨਸ਼ਾਵਰ ਕਰ ਦੇਣੀਆ ਵਾਹ ਵਾਹ ਸਿੱਖੋ ਪਿਆਸ ਵਿੱਚ ਜਿਕਰੋਂ ਦਾ 10000 ਸੂਰਮਾ ਛਾਲਾ ਮਾਰਦਾ ਲੇਕ ਨੂੰ ਟੱਪ ਗਿਆ ਹਾਂ ਸਤ ਸ੍ਰੀ ਅਕਾਲ ਓਏ ਹੈ ਕੋਈ ਕੰਮ ਜਿਹੜੀ ਮਰਨ ਦੇ ਨਾਲ ਤੋਂ ਵਾਪੀ ਹੋਵੇ ਸਿੰਘੋ ਇਹ ਤੁਹਾਨੂੰ ਬਾਣ ਮਿਲਿਆ ਸੱਚ ਹੈ ਮੈਂ ਬੇਨਤੀ ਕਰਾਂ ਜਿੱਥੇ ਤੁਸੀਂ ਗੁਰੂ ਕੇ ਕੀਰਤਿਆਂ ਨੂੰ ਕਥਾਵਾਚਕਾਂ ਨੂੰ ਸੁਣਦੇ ਜੀ ਉਥੇ ਢਾਡੀਆਂ ਨੂੰ ਕਵੀਸ਼ਰਾਂ ਨੂੰ ਜੇ ਆਪਣੇ ਇਤਿਹਾਸ ਨੂੰ ਜਿੰਦਾ ਰੱਖਣਾ ਮੈਂ ਨਾ ਜੇ ਤੁਸੀਂ ਇਤਿਹਾਸ ਨਾਲ ਸੁਣਿਆ ਦਾ ਜੀਵਿੰਦਾਰਾਂ ਨੇ ਤੇ ਸਾਨੂੰ ਜੀਵਿੰਦਾਰਾਂ ਨੂੰ ਕਿਸੇ ਨੇ ਅੰਬਾਲਾ ਨਹੀਂ ਸੀ ਦੱਪਣ ਦਾ ਅੰਬਾਲਾ ਉਹ ਤੁਹਾਡਾ ਇਤਿਹਾਸ ਹੀ ਕੰਮ ਕਰ ਰਿਹਾ ਸੀ ਜਿਹੜਾ ਨੌਜਵਾਨਾਂ ਦੀਆਂ ਨਾਰਾਂ ਦਾ ਜੰਮਿਆ ਹੋਇਆ ਖੂਨ ਤੋੜਨ ਵਾਲਾ ਜਿੰਨਾ ਕਿਤੇ ਕਿਤੇ ਬੈਰੀਕੇਟ ਤੂੰ ਤੂੰ ਮਾਰੇ ਪ੍ਰਾਣੀਆਂ ਬਿਛਾੜਾ ਅਥਰੂ ਗੈਸ ਤੇ ਗੋਲੇ ਸਰਕਾਰ ਨੇ ਚਲਾਏ ਮੋਨਾ ਦੀ ਨਾ ਪਰਵਾ ਕਰਦੇ ਕਿਤਰਾ ਮੰਜ਼ਲ ਤੇ ਪਹੁੰਚੇ ਇਹ ਤੁਹਾਡਾ ਇਤਿਆਸ ਹੀ ਨਾ ਵਾਹ ਵਾਹ ਗੁਰੂ ਕੇ ਸਿੱਖੋ ਬਾਬਾ ਦੀਪ ਸਿੰਘ ਦਾ ਬਚਨ ਸੁਣ ਕੇ 10000 ਸਾਫ ਸੂਰਮਾ ਜਿਨ੍ਹਾਂ ਦੇ ਕਿਰਪਾਨਾਂ ਦੇ ਮੈਨ ਵੀ ਟੁੱਟੇ ਹੋਏ ਸੀ ਫਟੇ ਹੋਏ ਕਿ ਸ਼ੇਰੇ ਨੰਗਾ ਸਿੰਘਾਂ ਦੇ 10000 ਸੂਰਮਾ ਛਾਲਾ ਮਾਰ ਕੇ ਲੀਕ ਟੱਪ ਗਿਆ ਵਾਹ ਵਾਹ ਇਧਰ ਜਮਾਲ ਖਾਨ ਨੂੰ ਪਤਾ ਲੱਗਾ ਵੀ ਮੇਰੇ ਉੱਤੇ ਬਾਬਾ ਦੀਪ ਸਿੰਘ ਜੀ ਚੜਾਈ ਕਰਕੇ ਆ ਰਿਹਾ 40000 ਹੌਟ ਚੜ ਕੇ ਤੇ ਜੰਮੇ ਦੇ ਮੈਦਾਨ ਵਿੱਚ ਆ ਗਿਆ ਆਹਾ ਇੱਥੇ ਲਹੂ ਢੋਣਵੀ ਲੜਾਈ ਹੋਈ ਇੱਕ ਪਾਸੇ ਧਰਮ ਦੇ ਜਾਨਾਂ ਤੋਂ ਜਾਨਾਂ ਨਿਸ਼ਾਵਰ ਕਰਨ ਵਾਲੇ ਆਹਾ ਇੱਕ ਪਾਸੇ ਬਹਿਸਤਾ ਵਿੱਚ ਹੂਰਾ ਮਿਲਣ ਗੀਆਂ ਉਹਦੇ ਵਦਨਗੇ ਇਸ ਜਾਨਾਂ ਲੜਨੇ ਸੀ ਆਂਦੇ ਇੱਥੇ ਇੰਨੀ ਖੇ ਘੱਟ ਦੀ ਲੜਾਈ ਹੋਈ ਗੁਰੂ ਕਲਗੀ ਧਰਦੀਆਂ ਫੌਜਾਂ ਨੇ ਦੁਸ਼ਮਣਾਂ ਦੇ ਇੱਕ ਰਾ ਸਥਲ ਪਿਛਾ ਕੇ ਰੱਖ ਦਿੱਤੇ ਅਮੀਰ ਜਾਨ ਖਾਨ ਨੂੰ ਆਪਣਾ ਪਾਸਾ ਹੌਲਾ ਹੁੰਦਾ ਜਾ ਪਿਆ ਉਹਨੇ ਆਪਣਾ ਘੋੜਾ ਛੇੜਿਆ ਤੇ ਅੱਗੇ ਵਧਿਆ ਇਹਨੂੰ ਬਾਬਾ ਵਿਆਲ ਸਿੰਘ ਨੇ ਰੋਕਿਆ ਤਿੰਨ ਵਾਰ ਸੂਰਮੇ ਤੇ ਕੀਤੇ ਆ ਸੂਰਮੇ ਨੇ ਤਿੰਨੇ ਰੋਕ ਲਿਆ ਆ ਜਿਸ ਤਰ੍ਹਾਂ ਬਾਬਾ ਵਿਆਲ ਸਿੰਘ ਨੇ ਤੰਦੀ ਉੱਤੇ ਤੀਰ ਚਲਾ ਕੇ ਛੱਡਿਆ ਆਂਦੇ ਇਹਨੇ ਜੋਰ ਨਾਲ ਖਿੱਚ ਕੇ ਛੱਡਿਆ ਸੁੱਕਾ ਹੀ ਅਮੀਰ ਜਾਨ ਖਾਨ ਦੀ ਸਾਤੀ ਜੋ ਪਾਰ ਹੋ ਗਿਆ ਉਹ ਆਦਮੀ ਖਾ ਕੇ ਘੋੜੇ ਤੋਂ ਥੱਲੇ ਡਿੱਗਿਆ ਇਹਦੀ ਲੋਥ ਨੂੰ ਇਹਦੇ ਨਾਲ ਦੇ ਪਿਛਾ ਧੂਕੇ ਲੈ ਗਿਆ ਇਧਰ ਅੱਗੇ ਵਧਿਆ ਜ਼ਬਰਦਸਤ ਖਾਨ ਇਹਨੂੰ ਵਧਿਆ ਆਉਂਦੇ ਨੂੰ ਵੇਖ ਕੇ ਬਾਬਾ ਬਲਵੰਤ ਸਿੰਘ ਨਿਹੰਗ ਸਿੰਘ ਨੇ ਰੋਕਿਆ ਆਹੋ ਉਹਨੇ ਆਖਿਆ ਬਲਵੰਤ ਸਿੰਘਾ ਆਹੋ ਮੈਨੂੰ ਐਉ ਲੱਗਦਾ ਵੀ ਤੇਰੀ ਮੌਤ ਮੇਰੇ ਸਾਹਮਣੇ ਘਿਰ ਕੇ ਤੈਨੂੰ ਲੈਈ ਆ ਅੱਜ ਮੇਰੇ ਤੀਰਾਂ ਦੀ ਚੱਟ ਤੇਰੇ ਖੂਨ ਦੇ ਨਾਲ ਹੈਗੀ ਗੁਰੂ ਕੇ ਸਿੱਖੋ ਤਿੰਨ ਵਾਰ ਬਾਬਾ ਬਲਵੰਤ ਸਿੰਘ ਤੇ ਇਹ ਜ਼ਬਰਦਸਤ ਖਾਨੇ ਕੀਤੇ ਸੁਰਮਾ ਗਤਕੇ ਦਾ ਬਹੁਤ ਵੱਡਾ ਖਿਡਾਰੀ ਸੀ ਸੁਰਮੇ ਨੇ ਤਿੰਨੇ ਪਾਸੋਂ ਦੀ ਘੜ ਦਿੱਤੇ ਫਿਰ ਉਹਨੇ ਉਂਗਲੋ ਤੇ ਚੜਾਇਆ ਚੱਕਰ ਇੱਕ ਹੁੰਦਾ ਅਸਤਰ ਇੱਕ ਹੁੰਦਾ ਸ਼ਸਤਰ ਇਹਨਾਂ ਦੀ ਦਵਾਂ ਦੀ ਮਾਰ ਨੇ ਉਪਮਾ ਕੀਤੀ ਔਰ ਜਾਤ ਸਾਚ ਮਾਰ ਰੱਖਿਆ ਜਿੱਤੇ ਸ਼ਸਤਰ ਨਾਮੰ ਨਮਸਕਾਰ ਤਾਮੰ ਜਿੱਤੇ ਅਸਤਰ ਪੇੰਗ ਨਮਸਕਾਰ ਤੇੰਗ ਮਾਰਨੇ ਸ਼ੈਤਾਨ ਨੂੰ ਬੜੀ ਨਮਸਕਾਰ ਕੀਤੀ ਆ ਔਰ ਆਪਣੇ ਇਹਨਾਂ ਨੂੰ ਸਹਿਬਾਂ ਨੇ ਪੀਰ ਵੀ ਦੱਸਿਆ ਅਸ ਕਿਰਬਾਨ ਖੰਡੋ ਖੜਕ ਤੁਪਕ ਤੁਪਕ ਤਬਰ ਅਰਤੀਰਾ ਸਹਿਬ ਸਰੋਈ ਸੈਥੀ ਜਹੇ ਹਮਾਰੇ ਪੀਰ ਮਾਰੀ ਪੀਰ ਤੂੰ ਹੀ ਸੈਥੀ ਤੂੰ ਹੀ ਉਹੀ ਤਬਰ ਤਲਵਾਰ ਨਾ ਇਮਤਿਹਾਰੋ ਜੋ ਜਪੇ ਪੈ ਸਿੰਧ ਪਉ ਪਾਰ ਇਹ ਮੋਰ ਆ ਗਿਆ ਸੁਣ ਲਿਓ ਪਿਆਰੇ ਬਿਨਾ ਕੇ ਸੰ ਸ਼ੈਸਤਰੰਗ ਨਾ ਦਿਉ ਦਦਾਰੇ ਬੜੀ ਮਾਨੇ ਸ਼ੈਸਤਰਾਂ ਦੀ ਉਪਮਾ ਕੀਤੀ ਆ ਇੱਧਰ ਸੂਰਮੇ ਨੇ ਫਿਰ ਕਾਕ ਦੇ ਵਰਗਾ ਪਤਲਾ ਚੱਕਰ ਉਂਗਲ ਤੇ ਚੜਾਇਆ ਤੇ ਐਡੇ ਜ਼ੋਰ ਨਾਲ ਘੁਮਾ ਕੇ ਛੱਡਿਆ ਹਾਥੀ ਵੀ ਹਮਾਰੇ ਵਿੱਚ ਬੈਠਾ ਸੀ ਜ਼ਬਰਦਸਤ ਖਾਨ ਸੁਰਮੇ ਦੇ ਚੱਕਰ ਨੇ ਬਾਪੀ ਦਾ ਸਿਰ ਇਸ ਤਰ੍ਹਾਂ ਲਾ ਕੇ ਰੱਖ ਦਿੱਤਾ ਜਿੱਤਨਾ ਕਮਿਹਾਰ ਚੱਕ ਤੋਂ ਪਾੜਾ ਲਾ ਕੇ ਪਾਸੇ ਰੱਖ ਦਿੰਦੇ ਸੰਖਰੀਆਂ ਕਾਲ ਇਹਦੇ ਲਾਗੇ ਭਰਾ ਰੁਸਤਮ ਖਾਂ ਵੇਖ ਰਿਆ ਸੀ ਉਹਨੇ ਆਖਿਆ ਬਲਵੰਤ ਸਿੰਘਾ ਐਵੇਂ ਚੱਕਰਾਂ ਨਾਲ ਦੂਰੋਂ ਸੁਰਮੇ ਤੇ ਵਾਰ ਕਰਕੇ ਉਹਨੂੰ ਮਾਰ ਦੇਣਾ ਕੋਈ ਬਹਾਦਰੀ ਨਹੀਂ ਆਹ ਜੇ ਤੇਰੀਆਂ ਕੋਈ ਬਾਹਾਂ ਵਿੱਚ ਬਲ ਹੈ ਆ ਤੇ ਮੇਰ ਨਾਲ ਹੱਥੋਂ ਹੱਥੀ ਵੇਖ ਉਹਨੇ ਆਖਿਆ ਸੁਰਮਾ ਵੀ ਇਹੋ ਚਾਹੁੰਦਾ ਆਂਦੇ ਇਹਨਾਂ ਦੀ ਘੰਟੀਆਂ ਬਧੀ ਲੜਾਈ ਹੋਈ ਆ ਦੂਰ ਨੂੰ ਦੋਵੇਂ ਸੁਰਮੇ ਸ਼ਾਦਤ ਦੇ ਜੰਮ ਪਿਗਿਆ ਇਧਰ ਵਧਿਆ ਜ਼ਬਰਦਸਤ ਖਾਨ ਜਿਹੜਾ ਜਮਾਲ ਖਾਨ ਜਹਾਨ ਜਮਾਲ ਖਾਨ ਜਿਹਦੀ ਕਮਾਂਡ ਥੱਲੇ ਸਾਰੀ ਫੌਜ ਲੜ ਰਹੀ ਸੀ ਉਹਨੇ ਆਖਿਆ ਬਾਬਾ ਦੀਪ ਸਿੰਘਾ ਮੇਰੇ ਵੇਧਿਆ ਵੇਧਿਆ ਤੇਰੀਆਂ ਫੌਜਾਂ ਨੇ ਮੇਰੀਆਂ ਫੌਜਾਂ ਦੇ ਕੰਨ ਲਾ ਕੇ ਸੁਣ ਦਿੱਤੇ ਆ ਮੇਰਾ ਜੀ ਕਰਦਾ ਮੈਂ ਤੇਰੇ ਨਾਲ ਇਕੱਲੇ ਨਾ ਕਰਾਂ ਲੜਾ ਬਾਬਾ ਦੀਪ ਸਿੰਘ ਜੀ ਕਰਨੀ ਤੇ ਕਥਨੀ ਦੇ ਪੂਰੇ ਬਾਣੀ ਤੇ ਬਾਣੇ ਵਿੱਚ ਪਰਪੱਕ ਤਰਨਾ ਜਲ ਦੇ ਜਥੇਦਾਰ ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਦੀ ਘੋੜਿਓ ਥੱਲੇ ਉਤਰਿਆ ਓਏ ਜਮਾਲ ਖਾਨ ਮੈਂ ਵੀ ਇਹੋ ਚੌਰਾ ਜਦੋਂ ਕੋ ਕੱਲੇ ਨਾ ਕਲਾ ਸੂਰਮਾਂ ਲੜੇ ਬਾਬਾ ਦੀਪ ਸਿੰਘ ਜੀ ਦਾ ਤੇ ਉਸ ਜਮਾਲ ਖਾਨ ਦਾ ਸਾਝਾ ਵਾਰ ਹੋਇਆ ਸਾਂਝੇ ਵਾਰ ਦਵਾਂ ਦੇ ਸੀ ਜਿਹੜੇ ਧਰ ਤੋਂ ਜੁਦਾ ਹੋ ਗਿਆ ਆਹੋ ਹੁਣੀ ਨੇ ਮਿਹਣਾ ਮਾਰਿਆ ਉਹ ਬਾਬਾ ਦੀਪ ਸਿੰਘਾ ਆਹੋ ਬੜੇ ਦਮ ਗਜੇ ਮਾਰਦਾ ਸਾਂ ਤੇ ਮੈਂ ਹਰ ਮੰਦਰ ਆਜ਼ਾਦ ਕਰਕੇ ਫੇਰ ਸ਼ਹੀਦੀ ਪਾਉਂਗਾ ਇੱਥੇ ਡੇਰਾ ਲਾ ਲਈ ਆਹੋ ਹਾ ਬਾਬਾ ਦੀਪ ਸਿੰਘਾ ਜਦੋਂ ਪ੍ਰਸੰਗ ਪੜੀਏ ਨੂੰ ਮੈਨੂੰ ਸਵਾ ਨਹੀਂ ਪ੍ਰਬੰਧਕਾਂ ਨੇ ਦੱਸਿਆ ਗਿਆ ਤੇ ਆਂਦੇ ਖੁੱਲੇ ਸਮਾਇ ਤੇ ਤੁਹਾਡੀ ਗਰੀਬ ਨਵਾਜੀ ਆ ਵੈਸੇ ਖੁੱਲੀ ਚੀਜ਼ ਕੋਈ ਚੰਗੀ ਜੱਜ ਨਹੀਂ ਹੁੰਦੀ ਖੁੱਲਾ ਸ਼ਗਲੀ ਤੇ ਬੰਦਾ ਖਰਾਬ ਹੁੰਦਾ ਇਹ ਤੁਹਾਡਾ ਪਿਆਰ ਹੈ ਸਤਿਗੁਰੂ ਕਿਰਪਾ ਕਰੇ ਤੋਂ ਗੱਲ ਕਰ ਰਿਆ ਸਾਂ ਬਾਬਾ ਦੀਪ ਸਿੰਘ ਦਾ ਜੀਵਨ ਪੜੀਏ ਤੇ ਮਨ ਹਰਾਰ ਰਹਿ ਜਾਂਦਾ ਅਸੀਂ ਅੱਜ ਭੋਰਿਆ ਤੇ ਵੀ ਟਿੱਪਣੀ ਕਰਦੇ ਆਂ ਪਰ ਉਹ ਭੋਰਾ ਸਿੰਘੋ ਦਮਦਮਾ ਸਾਹਿਬ ਦੀ ਧਰਤੀ ਤੇ ਜਾਓਗੇ ਨਾ ਆਹ ਆਹ ਛੋਟੀਆਂ ਏਟਾਂ ਦਾ ਅੱਜ ਵੀ ਉਹ ਭੋਰਾ ਮੌਜੂਦ ਹੈ ਵਾਹ ਬਹੁਤ ਚੌੜੀਆਂ ਚੌੜੀਆਂ ਉਹਦੀਆਂ ਕੰਧਾਂ ਤੇ ਦਵਾ ਕੰਧਾਂ ਦੇ ਵਿੱਚ ਅੱਜ ਵੀ ਉਹ ਮੇਪ ਗੱਡੇ ਮੇਪ ਆ ਛੋਟੀ ਜਿਹੀ ਜੇਨਰੇਸ਼ਨ ਨੂੰ ਨਹੀਂ ਪਤਾ ਮੇਪ ਕਿ ਨੂੰ ਆਂਦੇ ਆ ਜਿਹੜਾ ਬਹੁਤ ਵੱਡੇ ਆਕਾਰ ਦਾ ਘੜਾ ਹੋਵੇ ਨਾ ਮਿੱਟੀ ਦਾ ਉਹਨੂੰ ਮੇਪ ਕਿਹਾ ਜਾਂਦਾ ਆਹ ਉਹ ਦਮਾਂ ਕੰਧਾਂ ਚ ਅੱਜ ਵੀ ਗੱਤੇ ਹੋਏ ਆ ਇੱਕ ਵਿੱਚ ਪੁੱਜੇ ਛੋਲੇ ਹੋਇਆ ਕਰਦੇ ਸੀ ਤੇ ਇੱਕ ਵਿੱਚ ਜਲ ਹੋਇਆ ਕਰਦਾ ਸੀ 18 18 ਘੰਟੇ ਲਗਾਤਾਰ ਬਾਬਾ ਦੀਪ ਸਿੰਘ ਜੀ ਉਸ ਭੋਰੇ ਵਿੱਚ ਸਮਾਦੀ ਲਾ ਕੇ ਉਸ ਆਕਾਰਪੁਰ ਦੀ ਇਸਤਤ ਕਰਦੇ ਸੀ ਵਾਹਿਗੁਰੂ ਔਰ ਬਾਬਾ ਜੀ ਨੇ ਪੰਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖੇ ਪੰਜ ਤੁਸੀਂ ਆਖੋਗੇ ਵੀ ਹੁਣ ਵੀ ਕੋਈ ਹੈ ਜਾਊਗਾ ਵੀ ਜਿਹੜਾ ਇਨੀ ਮਿਹਨਤ ਕਰਦਾ ਹੋਵੇ ਗੁਰੂ ਕੇ ਸਿੱਖੋ ਜਿਹਦੇ ਸੀ ਘਰ ਤੋਂ ਜਲ ਪਾਣੀ ਛੱਕਿਆ ਆ ਬੈਣੀਪਾਲ ਪਰਿਵਾਰ ਹੈ ਅੱਜ ਵੀ ਇੱਥੇ ਸਟਾਕਡੋਂ ਦੇ ਵਿੱਚ ਉਸ ਬੀਬੀ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਮੈਂ ਕਿਹਾ ਭੈਣ ਜੀ ਤੁਹਾਨੂੰ ਕਿੰਨਾ ਚਿਰ ਲੱਗਾ ਲਿਖਣ ਦੇ ਆਂਦੀ ਵੀਰ ਜੀ ਮੈਨੂੰ 9 ਵਰੇ ਲੱਗੇ 9 ਵਰੇ ਲਿਖਣ ਤੇ ਲੱਗੇ ਤੇ ਜੇ ਇੱਕ ਅੱਖਰ ਵੀ ਗਲਤ ਹੋ ਜਾਂਦਾ ਕਿ ਇੱਕ ਪੰਨੇ ਵਿੱਚੋਂ ਮੈਨੂੰ ਸਾਰਾ ਪੰਨਾ ਦੁਬਾਰਾ ਲਿਖਦੀ ਸੀ ਆਂਦੀ ਤਿੰਨ ਵਰੇ ਮੈਨੂੰ ਫਿਰ ਉਹਨੂੰ ਸ਼ੁੱਧ ਕਰਨ ਤੇ ਲੱਗੇ ਵੇਖ ਵੇਖੀ 12 ਵਰੇ ਮੈਨੂੰ ਇਹ ਗੁਰੂ ਮਹਾਰਾਜ ਨੇ ਮੇਰੇ ਕੋਲ ਸੇਵਾ ਲਈ ਇਹ ਤੇ ਬਹੁਤ ਘਾਟਾ ਦੁਨੀਆ ਗਾਹ ਤੋਂ ਗਾਵਾਂ ਆਹ ਲੋਕਡਾਊਨ ਦੇ ਵਿੱਚ ਮੈਂ ਇੱਕ ਛੋਟੇ ਜਿਹੇ 22 ਸਾਲ ਦਾ ਪਚੰਗੀ ਸੀ ਮੈਂ ਉਹਦੇ ਘਰ ਵਿੱਚ ਗਿਆ ਜਗਰਾਉਂ ਦੇ ਲਾਗੇ ਲੀਲ ਕਲਾ ਪਿੰਡ ਹੈ ਬਾਬਾ ਜੀ ਮੈਨੂੰ ਨਗਰਵਾਲਿਆਂ ਦੱਸਿਆ ਵੀ ਇਹ ਪਚੰਗੀ ਉੱਤੇ ਗੁਰੂ ਨੇ ਲੋਕਡਾਊਨ ਚ ਬਹੁਤ ਵੱਡੀ ਕਿਰਪਾ ਕੀਤੀ ਆ। ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖ ਰਿਆ ਵਾ। ਤੇ 800 ਅੰਗ ਸਪਚੰਗੀ ਨੇ ਲਿਖਦਾ। ਮੈਂ ਉਹਦੇ ਪਚੰਗੀ ਦੇ ਘਰ ਵਿੱਚ ਗਿਆ ਇੰਨੀ ਸੋਹਣੀ ਉਹਨੇ ਬਾਣੀ ਮੋਤੀਆਂ ਵਾਂਗੂ ਲਿਖ ਲਿਖ ਕੇ ਆ ਪ੍ਰੋਪਰੋ ਕੇ ਲਿਖੀ ਆ। ਮੈਂ ਕਿਹਾ ਤੈਨੂੰ ਇਸ ਉਮਰ ਵਿੱਚ ਲਗਨ ਕਿਤੋਂ ਲੱਗੀ ਆ? ਆਂਦਾ ਗਿਆਨੀ ਜੀ ਇੱਕ ਮਾਤਾ ਜੀ ਹਿਸ਼ਾਰਪੁਰ ਰਹਿੰਦੇ ਆ। ਏ ਮਾਤਾ ਤੋਂ ਮੈਨੂੰ ਲਗਨ ਲੱਗੀ ਆ ਮੈਂ ਕਿਹਾ ਮਾਤਾ ਕੀ ਕਰਦੀ ਆਂਦਾ ਮਾਤਾ ਵੀ ਇਹੀ ਕੰਮ ਕਰਦੀ ਉਹ ਸਰੂਪ ਲਿਖਦੀ ਆ ਤੇ ਉਹਨੇ ਇੱਕ ਸਰੂਪ ਲਿਖਿਆ ਤੁਸੀਂ ਸੁਣ ਕੇ ਹੈਰਾਨਜ ਹੋ ਗਏ ਇੱਕ ਸਰੂਪ ਨੇ ਮੈਂ ਉਸ ਮਾਤਾ ਦੇ ਮੁੜ ਕੇ ਘਰ ਵਿੱਚ ਫੋਨ ਲੈ ਕੇ ਉਹਦੇ ਘਰ ਵਿੱਚ ਗਿਆ ਉਹਦੇ ਮੈਂ ਪੁੱਤਰ ਨੂੰ ਪੁੱਛਿਆ ਮੈਂ ਕਿਹਾ ਤੁਹਾਡੀ ਮਾਤਾ ਜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖ ਰਹੀ ਆ ਇਹਨੇ ਕਿੰਨੇ ਸਰੂਪ ਲਿਖਿਆ ਤੁਸੀਂ ਨੌਜਵਾਨੋ ਸੁਣ ਕੇ ਹੈਰਾਨਜ ਹੋ ਗਏ ਇੱਕ ਸਰੂਪ ਨਹੀਂ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਪੰਜ ਨਹੀਂ ਛੇ ਨਹੀਂ ਉਸ ਮਾਤਾ ਨੇ ਨੌ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਹੱਥਾਂ ਨਾਲ ਲਿਖੇ ਨੌ ਸਰੂਪ ਦਸਵਾਂ ਉਹਨੇ ਰੰਭ ਕੀਤਾ ਸੀ ਮੈਂ ਆਖਿਆ ਮਾਤਾ ਜੀ ਤੈਨੂੰ ਕਿੰਨਾ ਚਿਰ ਹੋ ਗਿਆ ਇਹ ਸੇਵਾ ਕਰਦੀ ਨੂੰ ਆਂਦੀ ਗੁਰੂ ਨੂੰ ਰਹਿਮਤ ਕੀਤੀ ਨੂੰ 35 ਵਰੇ ਹੋ ਗਏ 35 ਵਰੇ ਤੇ 72 ਸਾਲ ਦੀ ਉਹਦੀ ਬੀਬੀ ਦੀ ਉਮਰ ਹੈ ਬੀਬੀ ਸਰਜੀਤ ਕੋਹਰ ਹੈ 72 ਵਰੇ ਦੀ ਉਮਰ ਤੇ ਦੂਜੀ ਮੰਜ਼ਲ ਤੇ ਉਹ ਮਾਰੇ ਦੇ ਸਰੂਪ ਲਿਖਦੀ ਆ ਸਿੱਖੋ ਕੋਈ ਉਹਨੂੰ ਐਨਕ ਨਹੀਂ ਲੱਗੀ ਹੋਈ ਕੋਈ ਉਹਨੇ ਹੱਥ ਵਿੱਚ ਡੰਗੋਰੀ ਨਹੀਂ ਫੜੀ ਹੋਈ ਜੇਤਰਾ ਨੌਜਵਾਨ ਪੌੜੀਆਂ ਚੜ ਜਾਂਦੇ ਨਾ ਮਾਤਾ 72 ਸਾਲ ਦੀ ਇਸ ਤਰ੍ਹਾਂ ਪੌੜੀਆਂ ਚੜ ਜਾਂਦੀ ਆ ਹਾਂ ਜਦੋਂ ਅਸੀਂ ਗਏ ਸਾਂ ਉਦੋਂ ਵੀ ਸਰੂਪ ਹੀ ਲਿਖ ਰਹੀ ਸੀ ਤੇ ਜਿਹੜੇ ਕਮਰੇ 'ਚ ਬਹਿ ਕੇ ਸਰੂਪ ਲਿਖਦੀ ਆ ਨਾ ਉਹਦਾ ਲੈਂਟਰ ਦੂਜੀਆਂ ਕਮਰਿਆਂ ਦੇ ਨਾਲੋਂ 3 ਫੁੱਟ ਉੱਚਾ ਪਾਇਆ ਆਂਦੀ ਉਹਨੇ ਚਾਰ ਸਰੂਪਾਂ ਦੇ ਕਾਗਜ਼ ਲਿਆ ਕੇ ਉੱਥੇ ਰੱਖਿਆ ਤੇ ਮੇਰੀ ਗੁਰੂ ਤੇ ਗਾੜੀ ਅਰਦਾਸ ਮਹਾਰਾਜ ਮਰਦੀ ਮਰਨ ਤੋਂ ਪਹਿਲਾਂ ਇੰਨੀ ਸਿਹਰਾ ਮੇਰੇ ਕੋਲ ਨਹੀਂ ਬਾਬਾ ਬਤਾਰ ਸਿੰਘ ਜੀ ਵਿਧੀ ਚੰਦੀ ਕਹਿੰਦੇ ਜਿੱਥੇ ਤੂੰ ਆਪ ਦੀ ਇਨੀ ਸੇਵਾ ਕਰ ਰਹੀ ਆ ਉੱਥੇ ਇੱਕ ਦਸਮ ਪਾਤਸ਼ਾਹ ਮਹਾਰਾਜ ਦਾ ਵੀ ਜੋ ਦਸਮ ਗ੍ਰੰਥ ਉਹ ਵੀ ਲਿਖ ਉਹ ਵੀ ਉਹ ਸੇਵਾ ਕਰ ਰਹੀ ਆ ਤੋਂ ਬੜੇ ਬੜੇ ਦੁਨੀਆ ਵਿੱਚ ਜਿਨ੍ਹਾਂ ਨੇ ਇਹ ਪਾਪਾਂ ਦਾ ਭਾਰ ਝੱਲਿਆ ਹੋਇਆ ਬੜੇ ਬੜੇ ਅੱਜ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਮੁਖ ਪਿਆਰੇ ਇਸ ਧਰਤੀ ਵਿੱਚ ਵਸਦੇ ਆ ਤੋਂ ਬਾਬਾ ਦੀਪ ਸਿੰਘ ਜੀ ਜਦੋਂ ਭਾਈ ਮਨੀ ਸਿੰਘ ਜੀ ਸਰੂਪ ਲਿਖਿਆ ਕਰਦੇ ਸੀ ਤੇ ਬਾਬਾ ਦੀਪ ਸਿੰਘ ਜੀ ਸਹਾਇਕ ਸਨ ਤੇ ਕਲਮਾ ਘੜ ਘੜ ਕੇ ਵਿਆ ਕਰਦੇ ਸੀ ਕਲਮਾ ਘੜ ਘੜ ਕੇ ਜੇ ਜਦੋਂ ਮੋਟੀ ਕਲਮ ਹੋ ਜਾਣੀ ਨਾ ਪਾਣੀ ਲਿਖਦਿਆਂ ਭਾਈ ਮਨੀ ਸਿੰਘ ਕੋਲੋਂ ਤੇ ਬਾਬਾ ਦੀਪ ਸਿੰਘ ਨੇ ਦੂਜੀ ਕਲਮ ਉਸੇ ਵੇਲੇ ਘੜ ਕੇ ਤਿਆਰ ਕਰ ਦਿੰਦੀ ਇੱਕ ਲਾਗੋ ਸਿੱਖ ਨੇ ਆ ਕੇ ਬਾਬਾ ਜੀ ਉਸੇ ਕਲਮ ਨੂੰ ਫੇਰ ਘੜ ਦਿਆ ਕਰੋ ਉਹਨੇ ਕਿਹਾ ਨਹੀਂ ਇਸ ਕਲਮ ਨੇ ਉਸ ਅਕਾਲ ਪੁਰਖ ਦੀ ਹਸਤ ਲਿਖੀ ਆ ਇਸ ਕਲਮ ਨੂੰ ਮੈਂ ਦੁਬਾਰਾ ਚਾਕੂ ਨਹੀਂ ਲਾਉਣਾ ਇਨੀ ਸ਼ਰਧਾ ਸੀ ਉਹਨਾਂ ਦੇ ਗੁਰੂ ਸਾਹਿਬ ਦੇ ਉੱਤੇ ਤਾਂ ਬਾਬਾ ਦੀਪ ਸਿੰਘ ਜੀ ਜਦੋਂ ਹੌਣੀ ਨੇ ਆਖਿਆ ਬਾਬਾ ਦੀਪ ਸਿੰਘਾ ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹ ਦੂੰ ਮੈਂ ਤੈਨੂੰ ਤੁਰਨ ਲੱਗਿਆ ਆਖਿਆ ਸੀ ਕਿ ਮੈਂ ਤੇਰੇ ਪਰਾਂ ਵਿੱਚ ਰੋਲ ਕੇ ਰੱਖ ਦੂੰਗੀ ਇਹਨੂੰ ਹੋਣੀ ਆਂਦੇ ਆ ਮੇਰੀ ਡੈਰੀ ਵਿੱਚ ਤੇਰੇ ਸਵਾਸ ਮੁੱਕ ਚੁੱਕੇ ਆ ਓਹ ਹੋਣੀ ਨੇ ਆਖਿਆ ਬਾਬਾ ਦੀਨ ਸਿੰਘ ਨੇ ਆਖਿਆ ਹੋਣੀਏ ਇਹ ਤੇਰੀ ਡੈਰੀ ਜਿਹੜੀ ਐ ਦੁਨੀਆ ਵਾਸਤੇ ਬਣੀ ਆ ਆਹ ਇਹ ਮੇਰੇ ਵਾਸਤੇ ਨਹੀਂ ਮੇਰੀਆਂ ਰਗਾਂ ਦੇ ਵਿੱਚੋਂ ਗਲਗੀਆਂ ਵਾਲੇ ਪਾਛਾ ਦੇ ਖੰਡੇ ਬਾਟੇ ਦਾ ਅਮਰਤ ਨੰਘਿਆ ਮੈਂ ਜੋ ਬੋਲਿਆ ਗੁਰੂ ਨੇ ਮੇਰ ਕੋ ਪਰਨ ਪੂਰਾ ਕਰਾਉਣਾ ਵਾ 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 ਬਾਬਾ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਦੱਸਿਆ ਕਰਦੇ ਸੀ ਆਂਦੇ ਲਾਗੇ ਇੱਕ ਸਿੰਘ ਨੇ ਆਖਿਆ ਹੋਣੀਏ ਬਾਬਾ ਨੱਥਾ ਸਿੰਘ ਨੇ ਆਖਿਆ ਹੋਣੀਏ ਰਾਜੇ ਕੀ ਵਿਕੜਿਆ ਓਹੋ ਜੇ ਹੁਣ ਉੱਠ ਕੇ ਲੜਨ ਲੱਗ ਪਏ ਤੇ ਵਾ ਵਾ ਉਹ ਫਿਰ ਸਿੰਘੋ ਜਿਹੜੀ ਭੋਰੇ ਵਿੱਚ ਕੀਤੀ ਹੋਈ ਭਗਤੀ ਸੀ ਨਾ ਹਾਂ ਹਾਂ ਉਹ ਭਗਤੀ ਦੀ ਸ਼ਕਤੀ ਨੇ ਫੇ ਸੀਸ ਜਿਹੜਾ ਤਲੀ ਤੇ ਝੁਕ ਲਿਆ ਇੱਕ ਹੱਥ ਵਿੱਚ ਫਲਾਦੀ ਖੰਡਾ ਆਹੋ ਹਰ ਕੇ ਬਾਬਾ ਦੀਪ ਸਿੰਘ ਜੀ ਜਿਸ ਤਰ੍ਹਾਂ ਦੁਸ਼ਮਣਾਂ ਨੂੰ ਡਰੀ ਵਾਂਗ ਵੱਡਦਾ ਗੁਰੂ ਕਾ ਹਰਿਮੰਦਰ ਆਜ਼ਾਦ ਕਰਾ ਰਿਆ ਉਹਨਾਂ ਲੈਣਾ ਨੂੰ ਤੁਹਾਡੇ ਸਾਹਮਣੇ ਜੋੜੀ ਬਿਆਨ ਕਰ ਰਹੀ ਹੈ ਛੰਦ ਦਾ ਸਿਰਲੇਖ ਹੈ ਸੀਸ ਤਲੀ ਤੇ ਰੱਖ ਕੇ ਸਿੰਘ ਸਿੰਘ ਲੜਦਾ ਹੀ ਜਾਵੇ ਉਹ ਲੜਦਾ ਹੀ ਜਾਵੇ ਲੜਦੀ ਕਲਾ ਉਸ ਕੌਮ ਦੀ ਸਦਾ ਰਹਿੰਦੀ ਕੇਵੀ ਉਹ ਜਿਹੜੀ ਜਿਹੜੀ ਆਪਣੇ ਫਰਜ਼ ਪਛਾਣਦੀ ਏ ਉਹ ਤਖਤਾਂ ਉਹ ਤਖਤਾਂ ਤਾਜਾਂ ਤੇ ਲੋਭ ਤੇ ਥੁੱਕਦੀ ਨਹੀਂ ਇਹ ਸੋਝੀ ਆ ਜਾਵੇ ਆਪਣੀ ਸ਼ਾਨ ਦੀ ਏ ਉਹ ਕਿਸੇ ਧੁਖੀ ਮਜਲੂਮ ਦੀ ਹਾਸ ਸੁਣ ਕੇ ਇਹ ਬਾਜੀ ਲਾ ਦਿੰਦੀ ਆਪਣੀ ਜਾਨ ਦੀ ਏ ਉਹ ਤੇਰੇ ਪਾਣੇ ਪਾਣੇ ਸਰਬਤ ਦਾ ਭਲਾ ਹੋਵੇ ਉਹ ਚੰਦਰ ਚੰਦਰ ਸਿੱਖਿਆ ਤੇਰੇ ਰਿਸ਼ਾਂ ਦੀ ਛਾਣਦੀ ਏ ਅਬੇ ਬਾਬਾ ਦੀਪ ਸਿੰਘ ਦੇ ਖੰਡੇ ਨੇ ਇਹੋ ਜੀ ਵੜ ਪਾਈ ਦੁਸ਼ਮਣ ਜਾ ਕੇ ਲਾਹੌਰ ਦੀਆਂ ਕੰਧਾਂ ਨਾਲ ਵਜੇ ਉਹਨੇ ਆਖਿਆ ਉਹ ਖਾਣਾ ਉਹ ਸਾਨੂੰ ਜਿਉਂਦਿਆਂ ਨਾ ਲੰਨ ਕਲਾਇਆ ਕਿ ਮਰਿਆ ਨਾ ਉਹਨੇ ਆਖਿਆ ਕੋਈ ਮਰ ਕੇ ਵੀ ਲੜਦਾ ਉਹਨੇ ਆਖਿਆ ਬਾਬਾ ਦੀਪ ਸਿੰਘ ਬੁੱਢਾ ਜਿਆ ਆਹਾ ਇੱਕ ਰਾਸੀ ਨੂੰ ਵੱਢ ਕੇ ਸੁੱਟ ਦਿੱਤਾ ਉਹਦੇ ਨਾਲ ਦੇ ਨੇ ਆਖਿਆ ਜਾ ਜੇ ਕਿ ਨਿਕਲਿਆ ਆਂਦਾ ਫਿਰ ਉੱਠ ਕੇ ਲੜਨ ਲੱਗ ਪਿਆ ਉਹਨੇ ਆਖਿਆ ਇਕੱਲਾ ਹੀ ਕਿ ਹੋਰ ਵੀ ਕੋਈ ਆਹਾ ਉਹਨੇ ਆਖਿਆ ਉਹਨੇ ਇਕੱਲੇ ਨੇ ਸਾਨੂੰ ਪਿੱਛਾ ਭੌਗੇ ਵੇਖਣ ਨਹੀਂ ਦਿੱਤਾ ਵਾਹ ਵਾਹ ਸਾਨੂੰ ਮੈਦਾ ਵੀ ਉਹਦੇ ਨਾਲ ਦੇ ਸਾਥੀ ਵੀ ਉੱਠ ਪਏ ਉਹਨੇ ਵਾਹੀ ਗੁਰੂ ਸਿੱਖੋ ਜਿਹਨੂੰ ਕੌਮ ਦੀ ਜ਼ਿੰਦਗੀ ਆਂਦੇ ਨਾ ਉਹ ਹੈ ਤੁਹਾਡਾ ਇਤਿਹਾਸ ਵਾਹ ਵਾਹ ਨਾ ਕਿਸੇ ਤੇ ਵਾਦਾ ਕਰੋ ਨਾ ਵਾਦਾ ਜਰੋ ਬਾਬਾ ਦੀਪ ਸਿੰਘਾਂ ਦੇ ਲੜਦਾ ਲੜਦਾ ਹਰਮੰਦਰ ਸਾਹਿਬ ਪਹੁੰਚ ਗਿਆ ਆਵਾਜ਼ ਦਿੱਤੀ ਕੋਈ ਹੈ ਦੁਸ਼ਟ ਇੱਥੇ ਗੁਰੂ ਧਾਮਾਂ ਦੀ ਵਿਵਦੀ ਕਰਨ ਵਾਲਾ ਆਂਦੇ ਗੰਮੀ ਆਵਾਜ਼ ਆਈ ਬਾਬਾ ਜੀ ਸਭ ਦਾ ਸਭਾਇਆ ਹੋ ਗਿਆ ਵੈਰੀ ਗੁਰੂ ਇਹ ਬਾਬਾ ਦੀਪ ਸਿੰਘ ਨੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਆਪਣਾ ਸੀਸ ਆਪ ਭੇਟ ਕੀਤਾ ਉਹ ਸਥਾਨ ਤੁਸੀਂ ਪ੍ਰਕਰਮਾ ਵਿੱਚ ਜਿੱਥੇ ਨਮਸਕਾਰਾਂ ਕਰਦੇ ਜੇ ਸਰੋਵਰ ਦੇ ਕੰਢੇ ਤੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣਿਆ ਉਹਨਾਂ ਦਾ ਸਸਕਾਰ ਸ਼ਹੀਦ ਗੰਨ ਚਾਟੀ ਵਿੰਗ ਵਿਖੇ ਹੋਇਆ ਉਥੇ ਕਿੰਨੀ ਬਖਸ਼ ਦੀ ਜਦੋਂ ਬਾਬਾ ਦੀਪ ਸਿੰਘ ਦੇ ਘਰ ਤੋਂ ਘਟਾ ਹਰ ਰੋਜ਼ ਕੋਈ 2 2.5 ਲੱਖ ਦੇ ਕਰੀਬ ਸੰਗਤਾਂ ਨਮਸਕਾਰ ਕਰਦੀਆਂ ਜਦੋਂ ਐਤਵਾਰ ਦਾ ਦਿਨ ਹੁੰਦਾ ਨਾ ਤੇ ਸਾਢੇ 4 ਲੱਖ ਦੇ ਕਰੀਬ ਗਿਣਤੀ ਹੋ ਜਾਂਦੀ ਜਿਹੜੀਆਂ ਬਾਬਾ ਜੀ ਦੇ ਦਰ ਤੇ ਨਮਸ਼ਕਾਰਾ ਕਰਦੀਆਂ ਜਿਹੜੀਆਂ ਚਪਹਿਰੇ ਵਿੱਚ ਆਉਂਦੀਆਂ ਵਾ ਵਾ ਚਪਹਿਰਾ ਉੱਥੇ ਕੀਤਾ ਜਾਂਦਾ ਚਪਹਿਰੇ ਵਿੱਚ ਪੰਜ ਸ੍ਰੀ ਜਪਜੀ ਸਾਹਿਬ ਦੇ ਪਾਠ ਹੁੰਦੇ ਆ ਦੋ ਚੌਪਈ ਸਾਹਿਬ ਦੇ ਪਾਠ ਸੰਗਤਾਂ ਕਰਦੀਆਂ ਔਰ ਸੰਪੂਰਨ ਸ੍ਰੀ ਸੁਖਮਣੀ ਸਾਹਿਬ ਔਰ ਸੰਪੂਰਨ ਆਨੰਦ ਸਾਹਿਬ ਇਹਨੂੰ ਚਪਹਿਰਾ ਆਖਿਆ ਗਿਆ ਜਿੱਦਨ ਐਤਵਾਰ ਦਾ ਦਿਨ ਹੁੰਦਾ ਨਾ ਸੰਗਤਾਂ 10:00 12:00 ਵਜੇ ਰੰਮ ਹੁੰਦਾ ਹੋ ਪਰ ਸੰਗਤਾਂ 10 ਵਜੇ ਆਪਣੇ ਆਸ-ਪਾਸ ਲਾ ਕੇ ਮਾਰ ਲੈਂਦੀਆਂ 4 ਵਜੇ ਤੱਕ ਇਹ ਜੋ ਸਿਮਨ ਦੇ ਸੰਗਤਾਂ ਜੁੜਦੀਆਂ ਜਿੱਥੇ ਅਸੀਂ ਸੇਵਾ ਨਿਭਾ ਰਹੇ ਹਾਂ ਉਹ ਵੀ ਬਾਬਾ ਦੀਪ ਸਿੰਘ ਦੇ ਨਾਂ ਤੇ ਗੁਰਦੁਆਰਾ ਸਥਾਪਿਤ ਕੀਤਾ ਗਿਆ ਬੈਕਰਸਫੀਲਡ ਵਿਖੇ ਔਰ ਉੱਥੇ ਵੀ ਉਹ ਚਪਹਿਰੇ ਦਾ ਦਿਨ ਮਨਾਇਆ ਜਾਂਦਾ ਦਿਹਾੜਾ ਐਤਵਾਰ ਦੇ ਦਿਨ ਸਵੇਰ ਤੋਂ 9 ਵਜੇ ਤੋਂ ਲੱਗ ਕੇ 5 ਵਜੇ ਤੱਕ ਸੰਗਤਾਂ ਉਸੇ ਤਰ੍ਹਾਂ ਦੇਵਤਿਆਂ ਨੂੰ ਸਮਾਧੀਆਂ ਲਾ ਕੇ ਬੈਠੇ ਰਹਿੰਦੇ ਆ ਔਰ ਉਥੇ ਇਨੀ ਮर्यादा ਨਿਭਾਈ ਜਾਂਦੀ ਆ ਉਹ ਪੈਰਾ ਬਿਲਕੁਲ ਮर्यादा ਦੇ ਨਾਲ ਉਥੇ ਵੇਗ ਬਣਨੀ ਮर्यादा ਦੇ ਨਾਲ ਹਰ ਕਾਰਜ ਹੁੰਦੇ ਆ ਔਰ ਉਥੇ ਪਤਾ ਨਹੀਂ ਕਿ ਕਿੰਨੀਆਂ ਕ ਸੰਗਤਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਗੁਰੂ ਕਿਰਪਾ ਕਰੇ